ਹਾਂਜੀ ਕਿਸਾਨ ਭਰਾਵੋ, ਸਵਾਗਤ ਆ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਬਹੁਤ ਸਾਰੇ ਸੰਦ ਸੇਲ ਵਾਸਤੇ ਲੈ ਕੇ ਆਏ ਹਾਂ। ਵੀਡੀਓ ਨੂੰ ਭਰਾਵੋ ਸਾਰੀ ਨੂੰ ਦੇਖ ਲਿਓ। ਪਹਿਲਾਂ ਜੀ ਪ੍ਰੀਤ 6049 22 ਮਾਡਲ ਆ, ਬਿਲਕੁਲ ਨਵਾਂ ਟਰੈਕਟਰ ਆ, ਰੇਟ 4,95,000 ਰੁਪਿਆ, ਏਰੀਆ ਕੋਟਕਪੂਰਾ। 9501870137 ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਨਵਾਂ ਟਰੈਕਟਰ ਵਿਕਾਊ ਆ ਭਰਾਵੋ, ਰੇਟ ਮੌਕੇ ਤੇ ਘੱਟ ਹੋ ਜੂਗਾ, ਜਾਇਜ਼ ਰੇਟ ਦੇ ਵਿੱਚ ਨਵਾਂ ਟਰੈਕਟਰ, ਬਹੁਤ ਹੀ ਵਧੀਆ ਹਾਲਤ ਆ ਜੀ। ਅੱਗੇ ਗੱਲ ਕਰਦੇ ਹਾਂ ਫੋਰਡ 3600, ਸਾਰਾ ਟਰੈਕਟਰ ਓਰੀਜਨਲ ਆ, ਦੇਖ ਸਕਦੇ ਹੋ ਭਰਾਵੋ, ਡਬਲ ਕਲੱਚ ਕਰਾਇਆ ਹੋਇਆ ਵੀਰਾਂ ਦਾ, ਸੋਹਣਾ ਚੰਗਾ ਫੋਰਡ ਜਿਹਨੂੰ ਆਪਾਂ ਕਹਿ ਦਿੰਦੇ ਆ। ਰੇਟ 1,60,000 ਰੁਪਇਆ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ ਜੀ। 99144 94800 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਟਰੈਕਟਰ ਬਾਰੇ ਬਣਦੀ ਜਾਣਕਾਰੀ ਫੋਨ ਤੇ ਵੀਰਾਂ ਤੋਂ ਜ਼ਰੂਰ ਲਓ। ਅੱਗੇ ਜੀ ਜੌਂਡੀਅਰ 16 ਮਾਡਲ ਟਰੈਕਟਰ ਆ ਭਰਾਵੋ, ਦੇਖ ਸਕਦੇ ਹੋ ਤੁਸੀਂ, ਜੌਂਡੀਅਰ ਟਰੈਕਟਰ ਹੈ ਇਹ 16 ਮਾਡਲ, ਕੰਡੀਸ਼ਨ ਦੇਖ ਸਕਦੇ ਹੋ ਜੀ, Double clutch, double distributor, Punjab number, 79733 97145 ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਅੱਗੇ ਜੀ ਸਵਿਫਟ ਕਾਰ ਵਿਕਾਊ ਆ, 16 ਮਾਡਲ, ਰੇਟ 5,40,000 ਰੁਪਿਆ, ਏਰੀਆ ਮਲੋਟ, ਫੋਨ ਨੰਬਰ ਆ 99886 04842, ਇਸ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਬਹੁਤ ਹੀ ਸੋਹਣੀ ਪੰਜਾਬ ਨੰਬਰ ਗੱਡੀ ਚੰਗੀ ਹਾਲਤ ਦੇ ਵਿੱਚ ਵਿਕਾਊ ਆ ਜੀ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਤਾਂ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਅੱਗੇ ਜੀ ਵੀਰਾਂ ਦਾ ਇੱਕ ਝੋਟਾ, ਝੋਟੇ ਦਾ ਰੇਟ 55,000, ਇੱਕ ਗਾਂ 29,000 ਰੁਪਿਆ, ਦੁੱਧ 11 ਲੀਟਰ ਵਾਲੀ ਗਾਂ ਮਗਰ ਵੱਛੀ, ਝੋਟੀ 2 ਸਾਲ ਦੀ, ਰੇਟ 26,000 ਰੁਪਈਆ। ਸਾਰੇ ਪਸ਼ੂ ਇੱਕੋ ਘਰੇ ਇੱਕੋ ਵੀਰ ਦੇ ਵਿਕਾਊ ਆ ਜੀ। 98144 16257 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹਨਾਂ ਸਾਰੇ ਪਸ਼ੂਆਂ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਏਰੀਆ ਵੀਰਾਂ ਨੇ ਦੱਸਿਆ ਨਹੀਂ, ਏਰੀਆ ਤੇ ਰੇਟ ਕੋਈ ਪੱਕਾ ਨਹੀਂ ਹੁੰਦਾ ਜੀ, ਮੌਕੇ ਤੇ ਮਾਣ ਤਾਣ ਹੋ ਜਾਂਦਾ ਹੁੰਦਾ। ਮਾਲਕ ਵੀਰਾਂ ਦੀ ਰੱਖੀ ਗਈ ਇੱਕ ਡਿਮਾਂਡ ਹੁੰਦੀ ਆ ਭਰਾਵੋ, ਰੇਟ ਦੇਖ ਕੇ ਨਾ ਤੁਸੀਂ ਭੱਜਿਆ ਕਰੋ, ਇੱਕ ਵਾਰੀ ਮਾਲਕ ਵੀਰਾਂ ਨਾਲ ਫੋਨ ਤੇ ਗੱਲਬਾਤ ਕਰਕੇ ਰਾਬਤਾ ਜ਼ਰੂਰ ਕਰਿਆ ਕਰੋ। ਅੱਗੇ ਗੱਲ ਕਰਦੇ ਹਾਂ ਜੀ, ਕੰਬਾਈਨ ਵਿਕਾਊ ਆ 12 ਮਾਡਲ, 6,20,000 ਰੁਪਈਏ ਦੀ ਡਿਮਾਂਡ ਹੈ, ਕੰਡੀਸ਼ਨ ਦੇਖ ਸਕਦੇ ਹੋ ਜੀ। ਏਰੀਆ ਤਰਨਤਾਰਨ ਸਾਹਿਬ ਦੇ ਵਿੱਚ ਇਹ ਕੰਬਾਈਨ ਬਹੁਤ ਹੀ ਚੰਗੀ ਹਾਲਤ ਦੇ ਵਿੱਚ ਵਿਕਾਊ ਆ। 99151 36749 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਕੰਬਾਈਨ, ਪੰਜਾਬ ਨੰਬਰ ਕੰਬਾਈਨ ਆ ਜੀ, ਖਰੀਦ ਸਕਦੇ ਹੋ। ਚੰਗੀ ਹਾਲਤ ਆ, ਚੈੱਕ ਕਰਕੇ ਤੁਸੀਂ ਕੰਬਾਈਨ ਬਾਰੇ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਅੱਗੇ ਜੀ ਜੌਂਡੀਅਰ 16 ਮਾਡਲ 5050 ਡੀ ਟਰੈਕਟਰ ਵਿਕਾਊ ਆ ਜੀ, ਰੇਟ ਦੀ ਗੱਲ ਕਰੀਏ, 4,90,000 ਰੁਪਈਆ ਡਿਮਾਂਡ ਆ। ਸਾਰਾ ਸਮਾਨ ਨਾਲ ਦਾ, ਫਾਈਬਰ ਵਾਲੀ ਛਤਰੀ ਵੀ ਨਾਲ ਦੀ ਹੈ, ਟਾਇਰ ਵੀ ਨਾਲ ਦੇ ਆ। ਵੀਰ ਕਹਿੰਦੇ ਇੱਕ ਇੱਕ ਚੀਜ਼ ਟਰੈਕਟਰ ਦੀ ਨਾਲ ਦੀ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਚੰਗਾ ਘਰੇ ਰੱਖਣ ਵਾਲਾ ਟਰੈਕਟਰ ਆ। ਪੰਜਾਬ ਨੰਬਰ ਆ, 98779 95546, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਅੱਗੇ ਜੀ 150 ਗਜ 'ਚ ਬਣੀ ਹੋਈ ਕੋਠੀ ਵਿਕਾਊ ਆ, ਏਰੀਆ ਪਟਿਆਲਾ, ਐਮਰਜੈਂਸੀ ਵੀਰਾਂ ਨੇ ਸੇਲ ਕਰਨੀ ਹੈ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ, ਫੋਨ ਤੇ ਰੇਟ ਬਾਰੇ ਜਾਣਕਾਰੀ ਲੈ ਸਕਦੇ ਹੋ। 8607211227, 8607211227 ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਜੀ 11 6 ਦੀ ਟਰਾਲੀ ਹੈ, 22 ਕੁਇੰਟਲ weight ਆ, ਬੈੱਡ ਜੈਕ ਵਾਲੀ ਟਰਾਲੀ, ਸਾਰਾ ਸਮਾਨ ਟਰਾਲੀ ਦੇ ਨਾਲ ਲੱਗਿਆ ਹੋਇਆ। ਏਰੀਆ ਲੌਂਗੋਵਾਲ ਦੀ ਬਣੀ ਹੋਈ ਟਰਾਲੀ ਹੈ ਜੀ। ਫੋਨ ਨੰਬਰ ਆ 98146 44983, ਡਬਲ ਟਾਇਰਾਂ ਦੇ ਵਿੱਚ ਆ। ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਹੀ ਹੈਵੀ ਵਜਨ ਤੇ ਵਧੀਆ ਬਣਤਰ ਦੀ ਬਣੀ ਹੋਈ ਟਰਾਲੀ, ਸੋਹਣੀ ਟਰਾਲੀ ਵਿਕਾਊ ਆ ਜੀ। ਅੱਗੇ ਜੀ ਵੀਰਾਂ ਦੇ ਤਿੰਨ ਕਤੂਰੇ ਵਿਕਾਊ ਆ,
ਬਾਈ ਕਲਚਰ ਆ, ਫਾਦਰ ਮਦਰ ਵੀ ਇਹਨਾਂ ਦੀ ਆਪਣੇ ਕੋਲ ਹੀ ਹੈ।
40 ਦਿਨਾਂ ਦੇ, ਏਰੀਆ ਸਾਹਨੇਵਾਲ, ਦੋ ਫੀਮੇਲ ਇੱਕ ਮੇਲ ਆ ਜੀ।
ਕੁਆਲਿਟੀ।
ਰੇਟ 7000 ਆ ਤੇ ਇੱਕ ਦਾ 8000 ਰੁਪਇਆ ਜੀ। 9779856499, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਕਤੂਰੇ ਖਰੀਦ ਸਕਦੇ ਹੋ ਜੀ। ਮੇਲ ਦਾ ਰੇਟ 8000 ਰੁਪਇਆ, ਫੀਮੇਲ ਦਾ ਰੇਟ 7000 ਰੁਪਇਆ। ਇਹ ਤਿੰਨ ਨਗ ਆ ਜੀ ਵੀਰਾਂ ਕੋਲੇ, ਜੇ ਕਿਸੇ ਵੀਰ ਭਰਾ ਨੇ ਖਰੀਦਣੇ ਹੋਣ ਤਾਂ ਕਾਲ ਕਰ ਲਓ। ਅੱਗੇ ਗੱਲ ਕਰਦੇ ਹਾਂ ਜੀ, ਸਵਰਾਜ 855 ਟਰੈਕਟਰ ਚੰਗੇ ਟਾਇਰਾਂ ਦੇ ਵਿੱਚ, ਤਿੰਨ ਮਾਡਲ, ਤੇਲ ਬ੍ਰੇਕਾਂ ਦੇ ਵਿੱਚ, ਪੰਜਾਬ ਨੰਬਰ, ਮੌੜ ਮੰਡੀ ਏਰੀਏ ਦੇ ਵਿੱਚ, ਰੇਟ 2,60,000 ਰੁਪਇਆ। 8427805188, ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਲੈ ਸਕਦੇ ਹੋ। ਬਹੁਤ ਹੀ ਚੰਗਾ ਟਰੈਕਟਰ ਆ, ਘਰੇ ਰੱਖਣ ਵਾਲਾ ਟਰੈਕਟਰ ਆ ਜੀ, ਸਾਰਾ ਟਰੈਕਟਰ ਰੀਜਨਲ ਆ। ਅੱਗੇ ਗੱਲ ਕਰਦੇ ਹਾਂ ਜੀ, ਵੀਰਾਂ ਦੀ ਆ ਗੱਡੀ ਵਿਕਾਊ ਆ, ਟੋਇਟਾ ਗੱਡੀ ਹੈ ਜੀ ਇਹ, ਅਲਟਿਸ ਦੇਖ ਸਕਦੇ ਹੋ ਤੁਸੀਂ, 12 ਮਾਡਲ, ਆਪਦੇ ਨਾਮ ਵੀਰਾਂ ਦੇ, ਏਰੀਆ ਕੋਟਲੀ ਅਬਲੂ ਕੋਠੇ ਫੁੰਮਣ ਵਾਲੇ। 73407 53595 ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਰੇਟ ਵੀਰਾਂ ਨੇ ਦੱਸਿਆ ਨਹੀਂ, ਲਾਈਵ ਵੀ ਲੱਗੇ ਹੋਏ ਆ ਜੀ, ਜਾਣਕਾਰੀ ਫੋਨ ਤੇ ਇੱਕ ਵਾਰੀ ਜ਼ਰੂਰ ਲੈ ਲਿਓ। ਅੱਗੇ ਗੱਲ ਕਰਦੇ ਹਾਂ ਜੀ, ਫਾਰਮਟਰੈਕ 45 6 ਮਾਡਲ ਟਰੈਕਟਰ ਆ, ਬਹੁਤ ਹੀ ਸੋਹਣਾ ਚੰਗੀ ਹਾਲਤ ਦੇ ਵਿੱਚ, ਇੰਜਨ ਗੇਅਰ ਦਾ 2 ਦਿਨ ਵਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਰੇਟ 1,75,000 ਰੁਪਏ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਏਰੀਆ ਡੱਬਵਾਲੀ, ਪਿੰਡ ਮਟ ਦਾਦੂ। 70565 64884 ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਕੰਡੀਸ਼ਨ ਬਹੁਤ ਹੀ ਜ਼ਿਆਦਾ ਚੰਗੀ ਹੈ ਟਰੈਕਟਰ ਦੀ, 6 ਮਾਡਲ ਆ, ਰੇਟ ਜਾਇਜ਼ ਆ ਜੀ, 1,75,000 ਸਿਰਫ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ ਜਿਹੜਾ ਵੀਰ ਭਰਾ ਆਪਣੀ ਵੀਡੀਓ ਦੇਖ ਕੇ ਜਾਊਗਾ। ਵੀਡੀਓ ਨੂੰ ਦੱਬ ਕੇ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ ਜੀ, ਤਾਂ ਜੋ ਤੁਹਾਡੇ ਸਾਰੇ ਸਾਧਨ ਛੇਤੀ ਤੋਂ ਛੇਤੀ ਸੇਲ ਹੋ ਸਕਣ ਤੇ ਜਿਹੜੇ ਵੀਰਾਂ ਨੇ ਖਰੀਦਣੇ ਹੁੰਦੇ ਆ ਉਹ ਵੀਰ ਖਰੀਦ ਸਕਣ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜਿਹਨੇ ਸੰਦ ਨਹੀਂ ਵੀ ਖਰੀਦਣਾ ਉਹ ਵੀ ਸ਼ੇਅਰ ਕਰੋ। ਅੱਗੇ ਜੀ 13 ਪੋਰੀ ਜ਼ੀਰੋ ਡਰਿੱਲ ਵਿਕਾਊ ਆ, ਏਰੀਆ ਲਾਲ ਬਾਈ ਗਿੱਦੜਬਾਹਾ ਤੋਂ ਲੰਬੀ ਰੋਡ ਦੇ ਉੱਤੇ ਵੀਰਾਂ ਦਾ ਪਿੰਡ ਆ ਜੀ। 9877265448 ਤੇ ਫੋਨ ਕਰਕੇ ਤੁਸੀਂ ਇਹ 13 ਪੋਰੀ ਜ਼ੀਰੋ ਡਰਿੱਲ ਖਰੀਦ ਸਕਦੇ ਹੋ। ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਆ, ਕੰਡੀਸ਼ਨ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ।